ਅੱਜ ਵਿਧਾਨ ਸਭਾ ਹਲਕਾ ਭੋਆ ਵਿਖੇ ਗੁੱਜਰ ਸਮਾਜ ਕਲਿਆਣ ਸਭਾ ਵੱਲੋਂ ਸਾਲਾਨਾ ekta dangal ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਉੱਤੇ ਲੋਕ ਸਭਾ ਸਾਂਸਦ ਗੁਰਦਾਸਪੁਰ sukhjinder singh randhawa ਨੇ ਸ਼ਿਰਕਤ ਕੀਤੀ। ਇਸ ਪ੍ਰੋਗਰਾਮ ਦੇ ਵਿੱਚ ਲੋਕ ਸਭਾ ਹਲਕਾ ਭੋਆ ਦੇ ਸਾਬਕਾ ਵਿਧਾਇਕ ਜੋਗਿੰਦਰ ਪਾਲ ਵੀ ਪਹੁੰਚੇ। ਗੁੱਜਰ ਸਮੁਦਾਇ ਵੱਲੋਂ ਕਰਵਾਏ ਜਾ ਰਹੇ ਇਸ ਸਾਲਾਨਾ ekta dangal ਦੀ ਜਿੱਥੇ ਲੋਕ ਸਭਾ ਸਾਂਸਦ sukhjinder singh randhawa ਨੇ ਸ਼ਲਾਘਾ ਕੀਤੀ, ਉੱਥੇ ਹੀ ਉਹਨਾਂ ਨੇ ਗੁੱਜਰ ਸਮੁਦਾਇ ਦੀਆਂ ਮੁਸ਼ਕਲਾਂ ਵੀ ਸੁਣੀਆਂ। ਉਹਨਾਂ ਨੂੰ ਜੋ ਮੁਸ਼ਕਲਾਂ ਆ ਰਹੀਆਂ ਨੇ, ਉਹਨਾਂ ਨੂੰ ਹੱਲ ਕਰਨ ਦਾ ਭਰੋਸਾ ਵੀ ਦਿੱਤਾ ਹੈ। ਇਸ ਮੌਕੇ ਉੱਤੇ ਸਾਬਕਾ ਵਿਧਾਇਕ ਜੋਗਿੰਦਰਪਾਲ ਨੇ ਕਿਹਾ ਕਿ ਜੋ ਇਹ ਖੇਡਾਂ ਕਰਵਾਈਆਂ ਜਾ ਰਹੀਆਂ ਨੇ, ਇਹ ਸ਼ਲਾਘਾਯੋਗ ਨੇ।
ਅਹ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਇਹਨਾਂ ਨੇ ਗੁੱਜਰ ਜਿਹੜਾ ਸਮ- ਕਲਿਆਣ ਸਮਾਜ ਆ, ਉਹਨਾਂ ਨੇ ਬੰਬਿਆਲ 'ਚ ਐਮਐਲਏ ਸਾਹਿਬ ਜੋਗਿੰਦਰਪਾਲ ਜੀ ਨੇ ਤੇ ਗੁੱਜਰ ਬਰਾਦਰੀ ਸਾਰੀ, ਇਹਨਾਂ ਨੇ ਇੱਥੇ ਇਸ ਖੇਡਾਂ ਦਾ ਜਿਹੜਾ ਪ੍ਰੋਗਰਾਮ ਰੱਖਿਆ। ਪਹਿਲੀ ਗੱਲ ਤੇ ਮੈਂ ਇਸ ਸਮਾਜ ਨੂੰ ਮੁਬਾਰਕਬਾਦ ਦਿੰਦਾ ਕਿ ਆਪਣਾ ਟਾਈਮ ਕੱਢ ਕੇ ਕੁਸ਼ਤੀਆਂ ਜਾਂ ਖੇਡਾਂ ਕੁਸ਼ਤੀਆਂ ਜਿਹੜੀਆਂ ਕਰਵਾ ਰਹੇ ਨੇ, ਇੱਕ ਹੈਲਦੀ ਪੰਜਾਬ ਦੀ ਗੱਲ ਕਰ ਰਹੇ ਨੇ। ਤੇ ਨਾਲ ਹੀ ਇਹਨਾਂ ਦੀ ਸਮੱਸਿਆਵਾਂ ਵੀ ਬਹੁਤ ਜ਼ਿਆਦਾ ਨੇ, ਜਿਹੜੀਆਂ ਕਿ ਸਰਕਾਰ ਨੂੰ ਉਹਨਾਂ ਵੱਲ ਧਿਆਨ ਦੇਣਾ ਪਏਗਾ। ਔਰ ਇਹਨਾਂ ਨੇ ਆ ਕੇ ਜਿਵੇਂ ਆਪਾਂ ਵਾਈਟ ਰੈਵੋਲੂਸ਼ਨ ਜਿਹਨੂੰ ਕਹਿ ਦਿੰਦੇ ਆ, ਉਹਦੇ 'ਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਪੰਜਾਬ ਦੇ ਵਿੱਚ, ਖਾਸ ਕਰਕੇ ਇਹਨਾਂ ਏਰੀਆ ਦੇ ਵਿੱਚ ਕਿ ਜੰਮੂ ਵਾਲੀ ਸਾਈਡ ਤੋਂ ਆ ਕੇ ਇਹਨਾਂ ਨੇ ਆ- ਪਹਿਲਾਂ ਸੀਜ਼ਨਲ ਆਉਂਦੇ ਸੀ, ਹੁਣ ਇਹਨਾਂ ਨੇ ਪੱਕੇ ਤੌਰ ਤੇ ਬੈਠ ਕੇ ਕੀਤਾ। ਔਰ ਇਹਨਾਂ ਦੇ ਮੈਂ ਜਿਹੜੀਆਂ ਇਹਨਾਂ ਨੇ ਕਿਹਾ ਕਿ ਵਾਕਈ ਇਹਨਾਂ ਦੇ ਕੋਲ ਪ੍ਰੋਬਲਮ ਆ ਕਿ ਧਰਮਸ਼ਾਲਾ ਨਹੀਂ ਹੁੰਦੀ, ਆਪਣੀ ਇਬਾਦਤ ਕਰਨ ਲਈ ਜਗ੍ਹਾ ਹੈ ਨਹੀਂ, ਕਬਰਸਤਾਨ ਹੈ ਨਹੀਂ। ਇਹ ਜਿਹੜੀਆਂ ਚੀਜ਼ਾਂ ਨੇ, ਇਹਨਾਂ ਦੀਆਂ ਜਿਹੜੀਆਂ ਬਹੁਤ ਵੱਡੀ ਮੰਗ ਆ। ਇਹਦੇ ਬਾਰੇ ਦਿੱਲੀ 'ਚ ਵੀ ਗੱਲ ਕਰਾਂਗੇ। ਪਰ ਬਦਕਿਸਮਤੀ ਦੇ ਨਾਲ ਜਿਹੜਾ ਗਵਰਨਮੈਂਟ ਆਫ ਇੰਡੀਆ ਨੇ ਵਕਫ ਬੋਰਡ ਦੇ ਅਗੇਂਸਟ ਜਿਹੜਾ ਬਿੱਲ ਲੈ ਕੇ ਆਇਆ, ਜਿਹੜੀ ਜੁਆਇੰਟ ਪਾਰਲੀਮੈਂਟ ਕਮੇਟੀ ਬਣੀ ਆ, ਉਹਨਾਂ ਨੂੰ ਜਾ ਕੇ ਦੱਸਾਂਗੇ ਕਿ ਇਹ ਪੰਜਾਬ ਦੇ ਵਿੱਚ ਔਰ ਪੂਰੇ ਹਿੰਦੁਸਤਾਨ 'ਚ ਮਿਨੋਰਟੀ ਦਾ ਸਾਨੂੰ ਧਿਆਨ ਰੱਖਣਾ ਪਏਗਾ, ਕਿਉਂਕਿ ਇਸ ਸਮੇਂ ਮੁਤਾਬਕ ਮਿਨੋਰਟੀ ਜਿੱਥੇ ਜਿੱਥੇ ਵੀ ਆ, ਉਹਨਾਂ ਦਾ ਧਿਆਨ ਰੱਖ ਕੇ ਉਹਨਾਂ ਨੂੰ ਪ੍ਰੋਟੈਕਸ਼ਨ ਦੇਣੀ ਚਾਹੀਦੀ ਹੈ। ਤੇ ਇਹਨਾਂ ਦੇ ਜਿਹੜੀਆਂ ਮੰਗਾਂ ਨੇ, ਇਹਨਾਂ ਨੇ ਮੈਨੂੰ ਕਿਹਾ ਕਿ ਸਾਡੇ ਧਰਮਸ਼ਾਲਾ ਹੈ ਨਹੀਂ, ਸਾਡੇ ਕਬਰਸਤਾਨ ਹੈ ਨਹੀਂ, ਸਾਡੇ ਕੋਲ ਅਹ, ਕਿਉਂਕਿ ਕਮਿਊਨਿਟੀ ਦੇ ਗਰੀਬ ਹੀ ਆ ਕਿ ਇੱਕ ਵੇਖੋ ਨਾ ਜਿੱਦਾਂ ਦੇ ਕੁੱਲ ਬਣੇ, ਉਹ ਵਿਚਾਰੇ ਕਿਵੇਂ ਰਹਿ ਰਹੇ ਨੇ, ਕਿ ਸਾਡੇ ਕੋਲ ਵਿਆਹ ਸ਼ਾਦੀ ਲਈ ਬਰਤਨ ਹੈ ਨਹੀਂ, ਕੁਰਸੀਆਂ ਮੇਜ਼ ਹੈ ਨਹੀਂ, ਚਾਨਣੀਆਂ ਕਨਾਤਾਂ ਹੈ ਨਹੀਂ। ਉਹ ਸਾਰੀਆਂ ਗੱਲਾਂ ਜਿਹੜੀਆਂ ਇਹਨਾਂ ਦੀ ਆਪਾਂ ਮੰਗ ਪੂਰੀ ਕਰਾਂਗੇ।
ਕੋ ਪਹਿਲੇ ਤੇ ਮੈਂ ਆਪਣੇ ਵੱਲੋਂ ਸਾਡੇ ਵੱਡੇ ਭਰਾ sukhjinder randhawa ਜੀ, ਉਹ ਪਾਰਲੀਮੈਂਟ ਦਾ ਇਲੈਕਸ਼ਨ ਲੜਨ ਤੋਂ ਬਾਅਦ ਪਹਿਲੀ ਵਾਰੀ ਮੇਰੇ ਹਲਕੇ 'ਚ ਖਾਸ ਕਰਕੇ ਕੁਝ ਤੋਂ ਪਾਰਲੇ ਪਾਸੇ ਆਏ ਨੇ। ਔਰ ਮੇਰੇ ਛੋਟੇ ਭਰਾ ਪਾੜਾ ਸਾਹਿਬ, ਇਹ ਵੀ ਨਾਲ ਮੇਰੇ ਹਲਕੇ 'ਚ ਇਸ ਪਾਸੇ। ਪਾੜਾ ਸਾਹਿਬ ਕਹਿੰਦੇ ਮੈਂ ਪਹਿਲੇ ਵਾਰੀ ਆਇਆ।
ਮੇਰੇ ਵੱਲੋਂ ਔਰ ਮੇਰੀ ਕਨਸਟੀਚੁਐਂਸੀ ਵੱਲੋਂ ਮੇਰੇ ਵੱਡੇ ਭਰਾ ਰੰਧਾਵਾ ਜੀ, ਛੋਟੇ ਭਰਾ ਪਾੜਾ ਜੀ, ਸਾਰੇ ਕਨਸਟੀਚੁਐਂਸੀ ਇਹਨਾਂ ਦਾ welcome ਕਰਦੀ ਹੈ। ਔਰ ਜਿਹੜਾ ਸਾਡਾ ਗੁੱਜਰ ਸਮਾਜ ਹੈ, ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਛਿੰਝ ਮੇਲਾ ਜਿਹੜਾ ਕਰਵਾ ਰਹੇ ਨੇ। ਮੈਂ ਰੱਬ ਅੱਗੇ ਅਰਦਾਸ ਕਰਦਾ ਵੀ ਰੱਬ ਦੀ ਇਸ ਸਮਾਜ ਦੇ ਉੱਤੇ ਮਿਹਰ ਭਰਿਆ ਹੱਥ ਰਵੇ, ਇਹ ਸਮਾਜ ਜਿਹੜਾ ਸਾਡਾ ਦਿਨ ਦੁਗਣੀ ਤੇ ਰਾਤ ਚੁਗਣੀ ਤਰੱਕੀ ਕਰੇ, ਇਹ ਮੇਰੀ ਕਾਮਨਾ ਹੈ। ਛਿੰਝ ਮੇਲੇ ਕਰਾਣੇ ਕੋਈ ਖਾਲਾ ਜੀ ਦਾ ਵਾੜਾ ਨਹੀਂ, ਕੋਈ ਛੋਟਾ ਕੰਮ ਨਹੀਂ ਹੈਗਾ। ਇਹ ਉਹ ਸਮਾਜ ਕਰਾਉਂਦੇ ਆ ਜਿੱਥੇ ਸਮਾਜ ਦਾ ਇਕੱਠ ਹੁੰਦਾ ਹੈ। ਔਰ ਛਿੰਝ ਮੇਲੇ ਕਰਾਉਣ ਨਾਲ ਲੋਕੀ ਜਿਹੜੇ ਨੌਜਵਾਨ ਬੱਚੇ ਆ ਜਾਂ ਛੋਟੇ ਬੱਚੇ ਆ, ਉਹ ਵੀ ਜਦੋਂ ਨੌਜਵਾਨਾਂ ਨੂੰ ਕੁਸ਼ਤੀ ਲੜਦੇ ਦੇਖਦੇ ਆ ਤਾਂ ਉਹਨਾਂ 'ਚ ਉਤਸ਼ਾਹ ਵੱਧਦਾ ਹੈ।